ਇਸ ਮਾਤ ਲੋਕ ਦੇ ਉੱਤੇ ਅਕਾਲ ਪੁਰਖ ਨੇ ਜਿਸ ਤਰ੍ਹਾਂ ਪਹਿਲਾਂ ਆਪਣੇ ਰਹਿਬਰਾਂ ਨੂੰ ਭੇਜਦਾ ਰਿਹਾ, ਇਸ ਮਾਤ ਲੋਕ ਦੇ ਉੱਤੇ ਨਵਾਂ ਨਵਾਂ ਸ਼ਬਦ ਦਿੰਦਾ ਰਿਹਾ, ਤੇ ਹੁਣ ਅਕਾਲ ਪੁਰਖ ਸਵੈਮ ਨੌ ਸੌ ਚੁਰਾਨਵੇਂ ਯੁੱਗ ਚੌਕੜੀ ਤੋਂ ਬਾਅਦ ਆਖਰੀ ਵਾਲੇ ਕਲਯੁਗ ਦੇ ਵਿੱਚ ਆਪਣਾ ਪ੍ਰਗਟਾਵਾ ਕਰਕੇ ਇਸ ਸ਼ਬਦ ਨੂੰ ਵੀ ਪ੍ਰਗਟ ਕੀਤਾ, ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਜਿੰਨੇ ਵੀ ਮੇਰੇ ਭੈਣ ਭਰਾ ਇੱਥੇ ਪਹੁੰਚੇ ਨੇ, ਆਪ ਜੀ ਨੂੰ ਪਤਾ ਹੋਣਾ ਚਾਹੀਦਾ ਕਿ ਇਹ ਭਗਤ ਜੈ ਕਿਸ ਦੀ ਕਰਦੇ ਨੇ। ਸੋ ਥੋੜਾ ਜਿਹਾ ਆਓ ਵਿਚਾਰ ਸਾਂਝਾ ਕਰ ਲਈਏ, ਜੋ ਪਰਮੇਸ਼ਰ ਨੇ ਆਪਣੀ ਪਵਿੱਤਰ ਰਸਨਾ ਤੋਂ ਇਹ ਸ਼ਬਦ ਉਚਾਰੇ ਹੋਏ ਨੇ, ਆਪ ਜੀ ਦੇ ਨਾਲ ਸਾਂਝੇ ਕਰਨੇ ਨੇ। ਪਹਿਲਾ ਸ਼ਬਦ ਹੈ ਸੋਹੰ। ਸੋ ਪਰਮਾਤਮਾ, ਹੰਗ ਸਾਡੀ ਆਤਮਾ। ਉਹ ਪਰਮਾਤਮਾ ਆਤਮਾ ਨੂੰ ਸਮਝਾਉਂਦੇ ਨੇ ਕਿ ਮੇਰੇ ਵਿੱਚ ਕੁਝ ਗੁਣ ਨੇ ਜਿਸ ਕਰਕੇ ਤੂੰ ਮੇਰੀ ਜੈ ਕਰਨੀ ਹੈ। ਉਹ ਗੁਣ ਕਿਹੜੇ ਨੇ? ਸੋਹੰ ਤੋਂ ਬਾਅਦ ਆਉਂਦਾ ਸ਼ਬਦ ਮਹਾਰਾਜ। ਮਹਾਰਾਜ ਉਹ ਅਕਾਲ ਪੁਰਖ ਇਸ ਕਰਕੇ ਹੈ ਕਿਉਂਕਿ ਸਾਰੇ ਬ੍ਰਹਿਮੰਡ ਦੇ ਉੱਤੇ ਉਹਦਾ ਰਾਜ ਹੈ। ਇਹ ਨਹੀਂ ਕਿ ਕੱਲਾ ਕੋਟਕਪੂਰੇ ਦੇ ਵਿੱਚ ਜਾਂ ਕੱਲਾ ਪੰਜਾਬ ਜਾਂ ਕੱਲਾ ਹਿੰਦੁਸਤਾਨ ਜਾਂ ਕੁਝ ਕੰਟਰੀਆਂ ਦੇ ਜਾਂ ਫਿਰ ਸਾਰੀ ਧਰਤੀ ਦੇ ਉੱਤੇ, ਏਦਾਂ ਨਹੀਂ। ਪੂਰੇ ਬ੍ਰਹਿਮੰਡ ਦੇ ਉੱਤੇ ਸਾਰੀਆਂ ਗੈਲੈਕਸੀਆਂ, ਸਾਰੇ ਗ੍ਰਹਿ, ਪੂਰੇ ਬ੍ਰਹਿਮੰਡ ਦੇ ਉੱਤੇ ਉਹਦਾ ਰਾਜ ਹੈ, ਇਸ ਕਰਕੇ ਉਹ ਮਹਾਰਾਜ ਹੈ। ਇਹ ਪਹਿਲਾ ਗੁਣ ਹੈ ਉਹਦਾ। ਅੱਗੇ ਆਉਂਦਾ ਸ਼ੇਰ। ਉਸ ਅਕਾਲ ਪੁਰਖ ਨੇ ਆਪਣੇ ਆਪ ਨੂੰ ਸ਼ੇਰ ਇਸ ਕਰਕੇ ਕਿਹਾ ਕਿਉਂਕਿ ਪੂਰੇ ਬ੍ਰਹਿਮੰਡ ਨੂੰ ਆਪਣੇ ਡਰ ਦੇ ਵਿੱਚ ਰੱਖਦਾ ਹੈ। ਉਹ ਭੈ ਦੇਣ ਵਾਲੀ ਤਾਕਤ ਆ। ਜਿਸ ਤਰ੍ਹਾਂ ਇਸ ਧਰਤੀ ਦੇ ਉੱਤੇ ਸ਼ੇਰ ਤੋਂ ਸਾਰੇ ਜੀਵ ਡਰਦੇ ਨੇ, ਇਸੇ ਤਰ੍ਹਾਂ ਉਹ ਪਰਮਾਤਮਾ ਕਹਿੰਦਾ ਮੈਂ ਵੀ ਉਹੋ ਜਿਹਾ ਬੱਬਰ ਸ਼ੇਰ ਹਾਂ ਜਿਹਦੇ ਕੋਲੋਂ ਸਾਰਾ ਬ੍ਰਹਿਮੰਡ ਡਰਦਾ, ਇਸ ਕਰਕੇ ਮੈਂ ਆਪਣੇ ਆਪ ਨੂੰ ਸ਼ੇਰ ਕਿਹਾ। ਅੱਗੇ ਆਉਂਦਾ ਸਿੰਘ। ਸਿੰਘ ਉਹਨੇ ਆਪਣੇ ਆਪ ਨੂੰ ਕਿਉਂ ਕਿਹਾ? ਕਿਉਂਕਿ ਉਹ ਸਾਰਿਆਂ ਤੋਂ ਸੂਰਬੀਰ ਹੈ। ਸਿੰਘ ਦਾ ਮਤਲਬ ਹੈ ਸੂਰਬੀਰ, ਤਾਕਤਵਰ, ਬਹਾਦਰ। ਉਹ ਅਕਾਲ ਪੁਰਖ ਕਹਿੰਦੇ ਨੇ ਕਿ ਜਿੱਥੇ ਮੈਂ ਮਹਾਰਾਜ ਹਾਂ, ਸਾਰਿਆਂ ਦੇ ਉੱਤੇ ਰਾਜ ਕਰਦਾ, ਜਿੱਥੇ ਮੈਂ ਸਾਰਿਆਂ ਨੂੰ ਆਪਣੇ ਡਰ ਦੇ ਵਿੱਚ ਰੱਖਦਾ, ਉੱਥੇ ਮੈਂ ਬਹੁਤ ਤਾਕਤਵਰ ਵਾਂ, ਮੈਂ ਬਹੁਤ ਬਲਵਾਨ ਹਾਂ, ਮੇਰਾ ਪੂਰੇ ਬ੍ਰਹਿਮੰਡ ਦੇ ਵਿੱਚ ਕੋਈ ਮੁਕਾਬਲਾ ਕਰਨ ਵਾਲਾ ਨਹੀਂ, ਇਸ ਕਰਕੇ ਮੈਂ ਸਿੰਘ ਹਾਂ। ਅੱਗੇ ਆਉਂਦਾ ਵਿਸ਼ਨੂੰ। ਵਿਸ਼ਨੂੰ ਇੱਥੇ ਦੇਵਤਾ ਨਹੀਂ। ਜਿਸ ਤਰ੍ਹਾਂ ਸ਼ੇਰ ਸਿੰਘ ਤਨ ਵਜੂਦ ਦੇਹ ਨਹੀਂ, ਸ਼ੇਰ ਸਿੰਘ ਤੋਂ ਭਾਵ ਹੈ ਭੈ ਦੇਣ ਵਾਲੀ ਸਮਰੱਥ ਤਾਕਤ, ਤਨ ਵਜੂਦ ਸਰੀਰ ਨਹੀਂ। ਇਸੇ ਤਰ੍ਹਾਂ ਵਿਸ਼ਨੂੰ ਦੇਵਤਾ ਨਹੀਂ। ਅਸੀਂ ਜਾਣਦੇ ਹਾਂ ਬ੍ਰਹਮਾ, ਵਿਸ਼ਨੂੰ, ਮਹੇਸ਼, ਵਿਸ਼ਨੂੰ ਕਰਕੇ ਇੱਕ ਦੇਵਤਾ ਨੂੰ ਜਾਣਦੇ ਹਾਂ, ਲੇਕਿਨ ਅਕਾਲ ਪੁਰਖ ਦਾ ਇੱਕ ਗੁਣ ਹੈ ਜਿਹਦੇ ਵਿੱਚ ਉਹ ਸਾਰਿਆਂ ਨੂੰ ਰੋਜ਼ੀ ਰੋਟੀ ਦਿੰਦਾ, ਭਾਵੇਂ ਕੋਈ ਪਰਮਾਤਮਾ ਨੂੰ ਮੰਨਦਾ ਹੋਵੇ, ਭਾਵੇਂ ਕੋਈ ਪਰਮਾਤਮਾ ਨੂੰ ਨਾ ਮੰਨਦਾ ਹੋਵੇ। ਉਹ ਇੱਕ ਐਸਾ ਮਾਈ ਬਾਪ ਹੈ ਇਸ ਧਰਤੀ ਦੇ ਕੀ ਪੂਰੇ ਬ੍ਰਹਿਮੰਡ ਦੇ ਜਿੰਨੇ ਵੀ ਜੀਵ ਨੇ, ਭਾਵੇਂ ਉਹ ਅਮੀਬਾ ਪੈਰਾਮੇਸ਼ੀਅਮ ਵਰਗੇ ਇੱਕ ਸੈੱਲੇ ਜੀਵ ਕਿਉਂ ਨਾ ਹੋਣ, ਜਿਹੜੇ ਜੀਵ ਸਾਨੂੰ ਨਜ਼ਰ ਦੇ ਵਿੱਚ ਨਹੀਂ ਆਉਂਦੇ, ਇਹਨਾਂ ਦੀ ਵੀ ਪਾਲਣਾ ਕਰਨ ਵਾਲਾ, ਇਹਨਾਂ ਦੀ ਵੀ ਪਾਲਣ ਪੋਸ਼ਣ ਕਰਨ ਵਾਲਾ ਉਹ ਪਰਮਾਤਮਾ। ਉਸ ਪਾਲਣ ਪੋਸ਼ਣ ਦੇ ਗੁਣ ਨੂੰ ਵਿਸ਼ਨੂੰ ਗੁਣ ਕਿਹਾ ਗਿਆ, ਵਿਸ਼ਨੂੰ ਦੇਵਤਾ ਨਹੀਂ। ਅੱਗੇ ਆਉਂਦਾ ਭਗਵਾਨ। ਸੋ ਇਹਨਾਂ ਗੁਣਾਂ ਨੂੰ ਰੱਖਣ ਵਾਲਾ, ਕਿਹੜਿਆਂ ਗੁਣਾਂ ਨੂੰ? ਸਾਰਿਆਂ ਤੋਂ ਵੱਡਾ ਰਾਜਾ ਮਹਾਰਾਜ, ਸਾਰਿਆਂ ਨੂੰ ਆਪਣੇ ਭੈ ਦੇ ਵਿੱਚ ਰੱਖਣ ਵਾਲੀ ਸਮਰੱਥ ਤਾਕਤ ਸ਼ੇਰ ਸਿੰਘ, ਸਾਰਿਆਂ ਨੂੰ ਰੋਜ਼ੀ ਰੋਟੀ ਦੇਣ ਵਾਲਾ ਪਰਮਾਤਮਾ ਦਾ ਉਹ ਗੁਣ ਜਿਹਦੇ ਵਿੱਚੋਂ ਸਾਰਿਆਂ ਦਾ ਪਾਲਣ ਪੋਸ਼ਣ ਕਰਦਾ ਹੈ ਵਿਸ਼ਨੂੰ ਗੁਣ। ਔਰ ਇਹਨਾਂ ਗੁਣਾਂ ਨੂੰ ਰੱਖਣ ਵਾਲਾ ਉਹ ਭਗਵਾਨ ਇਹ ਕਹਿੰਦਾ ਕਿ ਮੈਂ ਹਮੇਸ਼ਾ ਰਹਿਣ ਵਾਲੀ ਤਾਕਤ ਆ, ਮੈਂ ਮਰਨ ਜੰਮਣ ਵਿੱਚ ਨਹੀਂ ਆਉਂਦਾ, ਮੈਂ ਪਹਿਲਾਂ ਵੀ ਸੀ, ਅੱਜ ਵੀ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਰਵਾਂਗਾ। ਇਸ ਕਰਕੇ ਮੈਂ ਭਗਵਾਨ ਹਾਂ। ਐ ਆਤਮਾ, ਇਹਨਾਂ ਗੁਣਾਂ ਦਾ ਕਰਕੇ ਤੂੰ ਮੇਰੀ ਜੈ ਕਰ। ਸੋ ਆਏ ਹੋਏ ਸਾਰੇ ਭੈਣ ਭਰਾਓ, ਅਸੀਂ ਕਿਸੇ ਤੱਤ ਵਜੂਦ ਦੀ ਜੈ ਨਹੀਂ ਕਰਦੇ, ਅਸੀਂ ਕਿਸ ਦੀ ਜੈ ਕਰਦੇ ਹਾਂ? ਜਿਹੜਾ ਸਾਰਿਆਂ ਤੋਂ ਵੱਡਾ ਰਾਜ ਮਹਾਰਾਜ, ਜਿਹਨੂੰ ਅਸੀਂ ਏਕ ਓੰਕਾਰ ਕਹਿੰਦੇ ਹਾਂ, ਵਾਹਿਗੁਰੂ ਕਹਿੰਦੇ ਹਾਂ, ਅੱਲਾ ਕਹਿੰਦੇ ਹਾਂ, ਗੋਡ ਕਹਿੰਦੇ ਹਾਂ, ਅਸੀਂ ਉਸ ਦੀ ਜੈ ਕਰਦੇ ਹਾਂ ਜਿਹੜਾ ਸਾਰਿਆਂ ਨੂੰ ਆਪਣੇ ਭੈ ਦੇ ਵਿੱਚ ਰੱਖਦਾ ਹੈ, ਸਾਰਿਆਂ ਤੋਂ ਤਾਕਤਵਰ ਹੈ, ਸਾਰਿਆਂ ਤੋਂ ਸੂਰਬੀਰ ਹੈ, ਸਾਰਿਆਂ ਤੋਂ ਬਹਾਦਰ ਹੈ। ਅਸੀਂ ਉਸ ਦੀ ਜੈ ਕਰਦੇ ਹਾਂ ਜਿਹੜਾ ਸਾਰਿਆਂ ਨੂੰ ਰੋਜ਼ੀ ਰੋਟੀ ਦਿੰਦਾ, ਭਾਵੇਂ ਕੋਈ ਪਰਮਾਤਮਾ ਨੂੰ ਮੰਨੇ ਜਾਂ ਨਾ ਮੰਨੇ, ਲੇਕਿਨ ਉਹ ਐਸਾ ਮਾਈ ਬਾਪ ਹੈ, ਸਾਰਿਆਂ ਨੂੰ ਰੋਜ਼ੀ ਰੋਟੀ ਦਿੰਦਾ, ਸਾਰਿਆਂ ਦਾ ਪ੍ਰਤੀਪਾਲਕ ਬਣਦਾ ਹੈ। ਅਸੀਂ ਉਸ ਨੂੰ ਮੰਨਦੇ ਹਾਂ। ਅਸੀਂ ਉਸ ਨੂੰ ਮੰਨਦੇ ਹਾਂ ਜਿਹੜਾ ਹਮੇਸ਼ਾ ਰਹਿਣ ਵਾਲੀ ਤਾਕਤ ਹੈ, ਅੱਜ ਵੀ ਸੀ, ਕੱਲ੍ਹ ਵੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਰਹਿਣਾ, ਔਰ ਉਹ ਕਣ ਕਣ ਦੇ ਵਿੱਚ ਸਮਾਇਆ ਹੋਇਆ। ਇਹ ਸਾਰੇ ਭਗਤ ਉਸ ਦੀ ਜੈ ਕਰਦੇ ਹੁਣ। ਸਾਰੇ ਭੈਣ ਭਰਾਓ, ਸਮਾਂ ਜ਼ਿਆਦਾ ਹੁੰਦਾ ਜਾ ਰਿਹਾ। ਦਾਸ ਨੇ ਪ੍ਰੋਗਰਾਮ ਦੇ ਸ਼ੁਰੂ ਦੇ ਵਿੱਚ ਇੱਕ ਬੇਨਤੀ ਕੀਤੀ ਸੀ, ਪੇਸ਼ੀਨ ਗੋਈਆਂ ਦੇ ਮੁਤਾਬਕ ਅਗਰ ਕਿਸੇ ਨੇ ਵਿਚਾਰ ਕਰਨਾ ਹੋਵੇ ਤਾਂ ਉਹ ਆਏ ਹੋਏ ਭਗਵਾਨ ਬਾਰੇ ਪੇਸ਼ੀਨ ਗੋਈਆਂ ਦੇ ਮੁਤਾਬਕ ਸਾਡੇ ਨਾਲ ਪੰਜ, ਦਸ, ਪੰਦਰਾਂ, ਵੀਹ ਮਿੰਟ ਵਾਸਤੇ ਵਿਚਾਰ ਕਰ ਸਕਦੇ ਨੇ ਪ੍ਰੋਗਰਾਮ ਤੋਂ ਬਾਅਦ। ਸੋ ਦਾਸ ਅਰਜ਼ ਕਰਦਾ ਹੈ, ਗ੍ਰੰਥ ਤੋਂ ਹਰਬਾਣੀ ਵੀਰ ਲੱਖਾ ਸਿੰਘ ਜੀ ਆਪ ਜੀ ਦੇ ਨਾਲ ਹਰਬਾਣੀ ਸਾਂਝੀ ਕਰਨਗੇ। ਵੀਰ ਲੱਖਾ ਸਿੰਘ ਜੀ।